ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਇੱਕ ਤੋਕੜ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਬਰੋਨੀ ਸਿੰਘ, ਪਿੰਡ ਗਿੱਲ ਕੋਠੇ ਸਹਿਣਾ ਹੈ ਬਾਈ, ਤੇ ਤਹਿਸੀਲ ਤਪਾ ਆਪਣੀ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ ਬਾਈ, ਨੇੜੇ ਪਿੰਡ ਸਹਿਣਾ ਤੇ ਪੱਖੋ ਕੈਂਚੀ।
ਹਾਂ, ਪੱਖੋ ਕੈਂਚੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਬਾਈ 62847 87524।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਤੋਕੜ ਆ ਬਾਈ, ਦੂਜੇ ਸੂਏ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ 3-4 ਮਹੀਨੇ ਹੋ ਗਏ ਹੋਣਗੇ ਬਾਈ ਇਹਨੂੰ।
ਦੁੱਧ ਕਿੰਨਾ ਬਾਈ ਹੁਣ?
ਦੁੱਧ ਦੇ ਥੱਲੇ 9 ਕਿਲੋ, ਮੰਨ ਲਾ 8 ਕਿਲੋ ਨੈਟ ਮੰਨ ਕੇ ਵੀ 9 ਕਿਲੋ ਦੁੱਧ ਹੈਗਾ ਹੁਣ।
ਠੀਕ ਆ ਬਾਈ, ਭਾਵੇਂ ਦੋ ਡੰਗ ਚੋ ਲੇ।
ਭਾਵੇਂ ਦੋ ਚੋ ਲੇ, ਤਿੰਨ ਚੋ ਲੇ, ਤਾਂ ਅਗਲੇ ਦੀ ਆਪ ਤਸੱਲੀ ਕਰਕੇ ਲੈ ਕੇ ਜਾਏ ਬਾਈ ਯਾਰ।
ਬਹੁਤ ਠੀਕ ਆ ਨਾ। ਫੇਸ ਚੰਗਾ, ਕੱਦ ਵਿੱਡ ਚੰਗਾ, ਅਡਰ ਚੰਗਾ। ਚਵਾਈ ਚੁਈ ਕਿਵੇਂ ਆ?
ਚਵਾਈ ਕੇ ਬਹੁਤ ਵਧੀਆ, ਕੱਲੇ ਨਹੁੰ ਬਣਾਉਣ ਵਾਲੇ ਬਾਈ ਯਾਰ, ਨਹੁੰ ਜ਼ਰੂਰ ਹੋਏ ਵੇ ਆ, ਦੇਖ ਲਾ ਥੱਲੋਂ ਖਰਾਬ ਜਿਹੇ ਹੋਏ ਵੇ।
ਠੀਕ।
ਮਾੜੇ ਲਾਹੁਣ ਵਾਲੇ, ਉਹ ਨਹੀਂ ਕੋਈ।
ਮੋੜ ਲਿਆ ਬਾਈ, ਮੋੜ ਲਿਓ। ਮੁੱਲ ਕੀ ਆ ਬਾਈ ਇਹਦਾ?
ਮੁੱਲ ਬਾਈ ਇਹ 16,000 ਦੀ ਦੇ ਦਿਆਂਗੇ।
ਠੀਕ ਆ, ਮਾਣ ਤਾਣ ਹੋ ਜੂ ਬਾਈ?
ਮਾਣ ਤਾਣ ਹੀ ਆ ਬਸ, ਮੁੱਲ ਹੀ ਆਪੋ ਜਿਹਾ ਕਰੇ।
16,000 ਰੁਪਿਆ ਮੁੱਲ ਆ ਬਾਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ।
ਆ ਜਾ।
ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਵੀ ਆ ਇਹ?
ਇਹ ਦੂਜੇ ਸੂਏ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਿਆ ਬਾਈ ਮਹੀਨੇ ਦੇ ਨੇੜੇ ਤੇ।
ਬੱਚਾ ਕੀ ਆ ਬਾਈ?
ਹੈ?
ਬੱਚੀ?
ਮਗਰ ਬੱਸੀ ਆ ਬਾਈ।
ਬੱਚੀ ਬੜੀ
ਕੋਈ ਐ ਨਹੀਂ ਬੰਦਾ ਕਹਦੇ ਵੀ ਮਾਰਨ ਮੂਰਨ ਵਾਲਾ ਕੰਮ ਨਹੀਂ ਗਾ।
ਅਡਰ ਬੜਾ ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਸੀਲ ਸਾਊ ਬਥੇਰੇ ਲੈ।
ਅਡਰ ਬੜਾ ਕਮਾਲ ਦਾ ਲੈ। ਥਣ ਬੜਾ ਚੰਗਾ, ਮੁੱਠੀ ਵਾਲਾ ਥਣ। ਖੋਲੀਂ ਬਾਈ, ਤੋਰੀਂ ਬਾਈ। ਬੱਚਾ ਮਗਰ ਵੱਛੀ ਆ ਬਾਈ, ਮਹੀਨਾ ਕੁ ਹੋ ਗਿਆ ਬਾਈ ਕਹਿੰਦਾ ਸੂਈ ਨੂੰ। ਦੁੱਧ ਵੀ ਮੱਝਾਂ ਵਰਗਾ ਹੋ ਜਮਾ, ਫੈਟ ਫੂਟ ਫੁੱਲ ਆਊਗੀ। ਕਿੰਨਾ ਦੁੱਧ ਆ ਬਾਈ ਹੁਣ?
ਹੁਣ ਬਾਈ 14 ਲੀਟਰ ਦੁੱਧ ਹੈ ਥੱਲੇ।
ਨੈਟ
ਜਮਾ ਨੈਟ ਤਿਆਰ, 14 ਲੀਟਰ ਦੁੱਧ।
14 ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹ ਬਾਈ 30,000 ਦੇ ਦਿਆਂ ਯਾਰ, ਬਸ ਮੁੱਲ ਬਾਹਲਾ ਲੈਣ ਦੇਣ ਵਾਲੀ ਗੱਲ, 30 ਦੇ ਦਿਆਂਗੇ।
ਕਿੰਨਾ ਬਾਈ?
30,000 ਰੁਪਇਆ ਬਾਈ।
30,000 ਰੁਪਇਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜਾਊ।
ਮਗਰ ਇਹਦੇ ਬੱਸੀ ਆ ਬਾਈ ਉਹ।
ਬਹੁਤ ਠੀਕ। ਅੱਗੇ ਵੀਰੇ 3 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਪਰਸੋਂ ਸੂਈ ਆ, ਅੱਜ ਤੀਜਾ ਦਿਨ ਹੀ ਆ ਮੰਨ ਲਾ।
ਤੀਜਾ ਦਿਨ ਹੀ ਆ। ਬੱਚਾ ਕੀ ਆ ਬਾਈ?
ਇਹਦੇ ਮਗਰ ਬੱਸੀ ਆ ਬਾਈ।
ਬੱਚੀ ਬੜੀ ਚੰਗੀ ਆ ਨਾ।
ਹਾਂ, ਬਹੁਤ ਵਧੀਆ ਬੱਸੀ ਆ ਬਾਈ।
ਕਿੰਨੇ ਕੁ ਬੌਲੇ ਤੇ ਹੁਣ ਬਾਈ?
ਇਹ ਥੱਲੇ 14 ਲੀਟਰ ਨੂੰ ਬੌਲਾ ਹੈਗਾ ਬਾਈ।
14 ਲੀਟਰ।
ਹਾਂ, ਆਰਾਮ ਨਾਲ 20 ਲੀਟਰ ਦੁੱਧ ਦੇ ਦੂ ਇਹ। ਉਹ ਤਾਂ ਨਹੀਂ ਆ, ਸੀਲ ਸਾਊ, ਬੱਸੀ ਦੇ ਨਾਲ ਹੀ ਆਊਗੀ।
ਠੀਕ ਆ।
ਠੰਡੀ ਸੀਲ ਆ ਬਾਈ ਕਹਿੰਦਾ, ਬੱਚਾ ਮਗਰ ਵੱਛੀ ਆ, 14 ਲੀਟਰ ਜਿਹੜਾ ਬੌਲਾ ਬਾਈ ਕਹਿੰਦਾ ਹਾਜ਼ਰ ਆ। ਰੰਗ ਰੂਪ ਦੇਖੋ, ਥਣ ਲੇਵਾ ਬੜਾ ਕਮਾਲ ਦਾ, ਅਡਰ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਹੈ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਬਾਈ ਯਾਰ 42,000 ਦੇ ਦੇ ਦਿਆਂ ਬਸ, ਲੈਣ ਦੇਣ ਵਾਲੀ ਗੱਲ ਹੀ ਆ ਬਸ।
ਠੀਕ ਹੈ, 42,000 ਰੁਪਿਆ ਮੁੱਲ ਆ, ਮਾਣ ਤਾਣ ਜ਼ਰੂਰ ਹੋਈ। ਥਣ ਲੇਵਾ ਬਹੁਤ ਚੰਗਾ ਲੈ, ਅਡਰ ਕਮਾਲ ਦਾ।
ਥਣ ਲੇਵੇ ਤਾਂ ਬਹੁਤ ਸਾਫ ਨੇ ਜੀ, ਧਾਰ ਧੂਰ ਬਹੁਤ ਚੰਗੀ ਹੈ।
ਠੀਕ ਆ।
ਰੰਗ ਰਬਾਜ ਦੇਖ ਲੈ ਤੇਰੇ ਸਾਹਮਣੇ ਆਇਆ ਵੀ।
ਸਹੀ ਗੱਲ ਆ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।